ਪੰਜਾਬ ਦੇ ਸਰਕਾਰੀ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਹੈ 650 664 ਆਮ ਆਦਮੀ ਕਲੀਨਿਕ ਹੋਗੇ 150 ਹੋਰ ਤਿਆਰ ਪਿਆ ਇੱਕ ਅਧੇ ਦਿਨ ਚੋ ਵੀ ਤਿਆਰ ਹੋ 800 ਆਮ ਆਦਮੀ ਕਲੀਨਿਕ ਹੈ ਜਿੱਥੇ 1 ਕਰੋੜ ਬੰਦਾ ਹੁਣ ਤੱਕ 1 ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕੇ ਜੀ 90 ਕਿਸਮ ਦੀਆਂ ਦਵਾਈਆਂ 40 42 ਕਿਸਮ ਦੇ ਟੈਸਟ ਫ੍ਰੀ ਨੇ ਉੱਥੇ ਕੋਈ ਪੈਸਾ ਨਹੀਂ ਲੱਗੂਗਾ ਹਸਪਤਾਲਾਂ ਦੇ ਵਿੱਚ 26 ਜਨਵਰੀ ਤੋਂ ਬਾਅਦ ਸਰਕਾਰੀ ਹਸਪਤਾਲਾਂ 'ਚ ਇਹ ਆਰਡਰ ਕਰਤੇ ਤਹਿਸੀਲ ਦਾ ਹਸਪਤਾਲਾ ਚਾਹੇ ਤਹਿਸੀਲ ਵਾਲਾ ਚਾਹੇ ਜ਼ਿਲ੍ਹੇ ਵਾਲਾ ਚਾਹੇ ਬਲਾਕ ਵਾਲਾ ਹਸਪਤਾਲ ਦੇ ਵਿੱਚ ਡਾਕਟਰ ਜਿਹੜਾ ਉਹ ਜ਼ਿੰਮੇਵਾਰ ਬਣਾਤਾ ਜਿਹੜਾ ਮੁੱਖ ਡਾਕਟਰ ਹੈ ਕਿ ਕੋਈ ਵੀ ਦਵਾਈ ਮਰੀਜ਼ ਨੂੰ ਉਹ ਨਹੀਂ ਲਿਖੇਗਾ ਜਿਹੜੀ ਬਾਹਰੋਂ ਲਿਉਣੀ ਪਊ ਸਾਰੀਆਂ ਦਵਾਈਆਂ ਅੰਦਰ ਮਿਲਣਗੀਆਂ ਬਿਲਕੁਲ ਮੁਫਤ ਜੇ ਕੋਈ ਦਵਾਈ ਅੰਦਰ ਹੈ ਨਹੀਂ ਡਾਕਟਰ ਲੈ ਕੇ ਆਊਗਾ ਮਰੀਜ਼ ਨੂੰ ਨਹੀਂ ਜਾਣ ਦੇਵਾਂਗੇ ਬਈ ਕਿਉਂਕਿ ਜਦੋਂ ਹੀ ਉਹ ਬਾਹਰ ਨਿਕਲਦਾ ਹੈ ਨਾ ਦਵਾਈਆਂ ਉਹ ਲਿਖ ਲੈਂਦੇ ਨੇ ਜਿਹੜੀਆਂ ਬਾਹਰ ਮਿਲਦੀਆਂ ਮਹਿੰਗੀਆਂ ਬਾ ਲੁੱਟਿਆ ਜਾਂਦਾ ਉਹ ਐਕਸਰੇ ਅਲਟਰਾਸਾਉਂਡ ਸਾਰੀਆਂ ਮਸ਼ੀਨਾਂ ਸਾਰੇ ਹਸਪਤਾਲ ਚ ਹੋਣਗੀਆਂ ਫ੍ਰੀ ਹੋਣਗੀਆਂ ਜਿਹੜੇ ਹਸਪਤਾਲ ਚ ਐਕਸਰੇ ਹੈ ਨਹੀਂ ਬਾਹਰੋਂ ਅਸੀਂ ਭੇਜਾਂਗੇ ਲਿਖ ਕੇ ਅਸੀਂ ਪ੍ਰਾਈਵੇਟ ਵਾਲਿਆਂ ਨਾਲ ਗੱਲ ਕਰ ਲਈ ਸਾਰਿਆਂ ਨਾਲ ਕਿ ਸਾਡਾ ਐਕਸਰੇ ਕਰਕੇ ਦੇ ਦਿਓ ਪੈਸੇ ਗਵਰਨਮੈਂਟ ਦੇਊਗੀ ਇਸ ਕਰਕੇ ਕਿਸੇ ਦਾ ਇਲਾਜ ਨਹੀਂ ਹੋਊਗਾ ਹੁਣ ਕਿ ਐਕਸਰੇ ਟਾਈਮ ਤੇ ਨਹੀਂ ਹੋਇਆ ਤੋ ਗਰੀਬਾਂ ਵਾਸਤੇ ਹਸਪਤਾਲ ਜਿਹੜੇ ਨੇ ਉਹ ਖੁੱਲੇ ਨੇ ਔਰ ਹੁਣ ਸ਼ਾਨਦਾਰ ਹਸਪਤਾਲ ਬਣਨਗੇ ਚਾਹੇ ਪੈਰਾਸੀਟਾ ਮੋਲ ਦੀ ਗੋਲੀ ਲੈਣੀ ਹੈ ਬੁਖਾਰ ਦੀ ਚਾਹੇ ਕੋਈ 50 ਲੱਖ ਰੁਪਏ ਦਾ ਆਪਰੇਸ਼ਨ ਹੈ ਰੱਬ ਨਾ ਕਰੇ ਕੋਈ ਅਜਿਹੀ ਬਿਮਾਰੀ ਆਵੇ ਪਰ 1 ਰੁਪਿਆ ਤੁਹਾਡਾ ਪਾਰਕਿੰਗ ਦੀ ਫੀਸ ਵੀ ਨਹੀਂ ਲੱਗੂਗੀ ਉੱਥੇ ਜਾਣ ਦੀ ਸਰਕਾਰਾਂ ਹੋਰ ਕਾਦੇ ਵਾਸਤੇ ਹੁੰਦੀਆਂ ਨੇ ਜੀ ਸਰਕਾਰਾਂ ਸਹੂਲਤਾਂ ਦੇਣ ਵਾਸਤੇ ਹੁੰਦੀਆਂ ਨੇ ਲੋਕਾਂ ਤੋਂ ਪੈਸਾ ਲੈ ਕੇ ਸਰਕਾਰਾਂ ਨੇ ਲੋਕਾਂ ਤੋਂ ਹੀ ਲਾਉਣਾ ਹੁੰਦਾ ਪੈਸਾ ਤਾਂ ਥੋੜਾ ਹੀ ਹੈ ਨਾ ਤੁਸੀਂ ਟੈਕਸ ਦਿੰਨੇ ਹੋ ਪੈਸਾ ਤਾਂ ਥੋੜਾ ਹੈ ਹੁਣ ਥੋੜੇ ਜੇ ਕੋਈ ਬੰਦੇ ਸੋਚ ਰਹੇ ਹੋਣਗੇ ਆ ਕਿ ਕਹੀ ਜਾਂਦਾ ਭਗਵੰਤ ਮਾਨ ਅਸੀਂ ਕਦੋਂ ਟੈਕਸ ਦਿੰਨੇ ਆ ਅਜੇ ਤੱਕ ਕਦੇ ਟੈਕਸ ਦਿੱਤਾ ਹੀ ਨਹੀਂ ਸੋਚਦੇ ਹੋਵੋਗੇ ਮੈਂ ਦੱਸ ਦਾਂ ਤੁਹਾਨੂੰ ਕਦੋਂ ਦਿੰਨੇ ਹੋ ਟੈਕਸ ਤੜਕੇ ਹੀ ਉੱਠਦੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ ਅੰਮ੍ਰਿਤ ਵੇਲੇ ਚਾਹ ਬਣਾਉਂਦੀ ਆ ਮਾਂ ਸਾਡੀ ਪੱਤੀ ਪਾਉਂਦੀ ਐ ਟੈਕਸ ਚਾਹ ਪੱਤੀ ਤੇ ਟੈਕਸ ਹੈ ਜਦੋਂ ਤੁਸੀਂ ਖਰੀਦਣ ਜਾਂਦੇ ਹੋ ਖੰਡ ਪਾਉਂਦੀ ਹੈ ਟੈਕਸ ਚੀਨੀ ਤੇ ਟੈਕਸ ਹੈ ਦੁੱਧ ਪਾਉਂਦੀ ਹੈ ਟੈਕਸ ਉਸ ਤੋਂ ਬਾਅਦ ਆਟਾ ਗੁੰਨਦੀ ਹੈ ਆਟੇ ਤੇ ਟੈਕਸ ਹੈ ਉਸ ਤੋਂ ਬਾਅਦ ਤੁਸੀਂ ਫੋਨ ਕਰਦੇ ਹੋ ਉੱਠ ਕੇ ਕਿਸੇ ਨੂੰ ਟੈਕਸ ਹੈ ਮੋਟਰਸਾਈਕਲ ਸਟਾਰਟ ਕਰਦੇ ਹੋ ਸ਼ਹਿਰ ਜਾਣ ਨੂੰ ਡੀਜ਼ਲ ਪੈਟਰੋਲ ਤੇ ਟੈਕਸ ਹੈ ਆਉਂਦੇ ਹੋਏ ਸਬਜ਼ੀਆਂ ਲੈ ਕੇ ਆਉਂਦੇ ਹੋ ਕੋਈ ਹੋਰ ਸਾਬਣ ਕੋਈ ਹੋਰ ਜ਼ਰੂਰੀ ਚੀਜ਼ ਖਰੀਦ ਕੇ ਲਿਆਉਣੇ ਹੋ ਟੈਕਸ ਹੈ ਆ ਕੇ ਰੋਟੀ ਖਾ ਕੇ ਆਥਲੇ ਮੰਜੇ ਤੇ ਸੌਣ ਤੋਂ ਪਹਿਲਾਂ ਥੋੜੇ ਜਿਹਾ ਪੈਸੇ ਸੋਚਦੇ ਹਾਂ ਚਲੋ ਹੋਣ ਨਹੀਂ ਕੋਈ ਟੈਕਸ ਨਾ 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 ਪੱਖਾ ਚੱਲ ਰਿਹਾ ਤਾਂ ਟੈਕਸ ਹੈ ਬਿਜਲੀ ਹੈ ਫੇਰ ਫੇਰ ਤੜਕੇ ਉਠੋਗੇ ਤੁਸੀਂ ਤਾਂ 24 ਘੰਟੇ ਟੈਕਸ ਦੇ ਜਾਂਦੇ ਹੋ ਕੌਣ ਕਹਿੰਦਾ ਟੈਕਸ ਨਹੀਂ ਦਿੰਦੇ ਤੁਸੀਂ ਸਹੀ ਅਨਾਂ ਗੱਲ ਥੋੜੇ ਪੈਸਾ ਹੈ ਟੈਕਸ ਥੋੜਾ ਹੈ ਫਿਰ ਤੁਹਾਡੇ ਤੇ ਲਾਉਣ ਚ ਕੀ ਹਰਜਾ ਸਾਨੂੰ ਹਸਪਤਾਲ ਤੁਹਾਨੂੰ ਬਣਾ ਦਈਏ ਸਕੂਲ ਤੁਹਾਡੇ ਬੱਚਿਆਂ ਵਾਸਤੇ ਕਰ ਦਈਏ ਫ੍ਰੀ ਸਾਰੀ ਵਿੱਦਿਆ ਤੇ ਬਿਜਲੀ ਤੁਹਾਨੂੰ ਫ੍ਰੀ ਆ ਜੇ ਬਿਜਲੀ ਤਾਂ ਫ੍ਰੀ ਆਉਂਦੀ ਆ ਆਉਂਦੀ ਹੁਣ ਇਹੀ ਖੰਭੇ ਨੇ ਇਹੀ ਤਾਰਾਂ ਨੇ ਉਹੀ ਉਹੀ ਜਿਹੜੇ ਗ੍ਰਿਡ ਨੇ ਹੁਣ ਕਿਵੇਂ ਬਿਜਲੀ ਆਉਣ ਲੱਗੀ ਜੀ ਨੀਤ ਨਹੀਂ ਸਾਫ ਸੀ ਪਹਿਲਾਂ ਪਹਿਲਾਂ ਨੀਤ ਨਹੀਂ ਸਾਫ ਸੀ ਪਹਿਲਾਂ ਲੁੱਟਣ ਤੇ ਲੱਗੇ ਹੋਏ ਸੀ ਬਸ ਲੁੱਟ ਲੋ ਆਪਦੇ ਅਤੇ ਆਪਦੇ ਘਰਦਿਆਂ ਤੋਂ ਬਿਨਾ ਕੋਈ ਹੋਰ ਨਜ਼ਰ ਹੀ ਨਹੀਂ ਆਉਂਦਾ ਸੀ ਪੁੱਤ ਭਤੀਜੇ ਸਾਲੇ ਜੀਜੇ ਬਸ ਲੱਗੇ ਹੋਏ ਸੀ ਬਸ ਵੀ ਪਤਾ ਨਹੀਂ ਜਿਵੇਂ ਗਿਰਜਾਂ ਨੋਚਦੀਆਂ ਨਾ ਗਿਰਜਾਂ ਐ ਨੋਚਦੇ ਸੀ ਮਾਂ ਸਾਡਾ ਹੁਣ ਥੱਲ ਪਾਈ ਐ ਕਹਿੰਦੇ ਪੈਸੇ ਕਿੱਥੋਂ ਆ ਰਹੇ ਨੇ ਅਸੀਂ ਕਹੇ ਜੀ ਪਹਿਲਾਂ ਤਾਂ ਲੀਕੇਜ ਬੰਦ ਕਰਤੀ ਹੁਣ ਇੱਕ ਖਾਲ ਜਾਂਦਾ ਜਿਉਂ ਜੋ ਖੱਡਾਂ ਪਈ ਜਾਣ ਕਿਹਾਰੇ ਤੱਕ ਪਾਣੀ ਪਹੁੰਚੂ ਪੰਜਾਬ ਦੀ ਜਨਤਾ ਇੱਕ ਕਿਆਰਾ ਜਿਹੜਾ ਖਾਲ ਹੈ ਟਿਊਬਵਲ ਲੱਗ ਗਿਆ ਖਾਲ ਜਿਹੜਾ ਉਹ ਗਵਰਨਮੈਂਟ ਕੋਲੇ ਆ ਉਹਨਾਂ ਨੇ ਇੱਧਰ ਕੱਢ ਲਿਆ ਵਿੱਚੋਂ ਇੱਧਰ ਕੱਢ ਲਿਆ ਇੱਧਰ ਕੱਢ ਲਿਆ ਕਿਆਰੇ ਤੱਕ ਤਾਂ ਜਾਂਦਾ ਹੀ ਨਹੀਂ ਕਿਆਰਾ ਤਾਂ ਸੁੱਕਾ ਸੀ 70 ਸਾਲ ਤੋਂ ਅਸੀਂ ਸਭ ਤੋਂ ਪਹਿਲਾਂ ਤਾਂ ਉਹ ਖੱਡਾ ਬੰਦ ਕੀਤੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਹਿੰਦੇ ਜਿਹਨੂੰ ਆਪਾਂ ਉਹ ਖੱਡਾ ਬੰਦ ਕੀਤੀਆਂ ਕਿਆਰੇ ਤੱਕ ਪਾਣੀ ਪਹੁੰਚਾਇਆ ਟਿਊਬਵਲ ਦੀ ਥੋੜੀ ਜੀ ਮੁਰੰਮਤ ਕੀਤੀ ਕਿ ਵਧੀਆ ਚਲ ਚਲਾਈਏ ਨੂੰ ਇਹਦੀ ਮਰ ਅਮੰਦ ਕਰਕੇ ਅੱਜ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਚ ਲੋਕਾਂ ਵਾਸਤੇ ਕਿਸੇ 1 ਰੁਪਏ ਦੀ ਵੀ ਕਮੀ ਨਹੀਂ 2 ਸਾਲ ਹੋਣ ਵਾਲੇ ਨੇ 16 ਮਾਰਚ ਨੂੰ 2000 ਸਾਲ ਹੋ ਜਾਣਗੇ 2 ਸਾਲਾਂ ਵਿੱਚ ਤੁਸੀਂ ਮੇਰੇ ਜਾਂ ਮੇਰੇ ਕਿਸੇ ਮੰਤਰੀ ਦੇ ਮੂੰਹੋਂ ਇਹ ਗੱਲ ਸੁਣੀ ਹੈ ਕਿ ਖਜ਼ਾਨਾ ਖਾਲੀ ਹੈ ਕਿਉਂ ਖਾਲੀ ਹੈ ਵੀ ਲੋਕਾਂ ਵਾਸਤੇ ਖਜ਼ਾਨਾ ਹੈਗਾ ਨੀਅਤ ਸਾਫ ਹੈ ਖਜ਼ਾਨਾ ਭਰਿਆ ਹੋਇਆ ਤੇ ਆ ਉਦੋਂ ਪਹਿਲਾਂ ਵਾਲੇ ਜਿਹੜੇ ਸੀਗੇ ਉਹਨਾਂ ਨੇ ਕਦੇ ਐ ਕਹਿਨ ਖਜ਼ਾਨਾ ਭਰਿਆ ਹੋਇਆ ਖਜ਼ਾਨਾ ਖਾਲੀ ਹੈ ਜੀ ਖਜ਼ਾਨਾ ਖਾਲੀ ਹੈ ਜੀ ਜਿਹੜਾ ਆਉਂਦਾ ਖਜ਼ਾਨਾ ਖਾਲੀ ਹੈ ਜੀ ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਹੋ ਕਹਿੰਦੇ ਉਹਨੂੰ ਪੀਪਾ ਕਹੋ ਜਦੋਂ ਕੁਝ ਹੈ ਹੀ ਨਹੀਂ ਉਹ ਕਹਾਂ ਖਜ਼ਾਨਾ ਹੈ ਜੀ ਉਹ ਤਾਂ ਪੀਪਾ ਹੈ ਖਜ਼ਾਨਾ ਤਾਂ ਹੁੰਦਾ ਜੇ ਉੱਥੇ ਕੁਝ ਹੋਵੇ ਸੋ ਨੌਜਵਾਨ ਮੁੰਡੇ ਕੁੜੀਆਂ ਜਦੋਂ ਇਹ ਦੇਖਦੇ ਨੇ ਕਿ ਸਾਡਾ ਵਿੱਤ ਮੰਤਰੀ ਉਹ ਕਹੀ ਜਾਂਦਾ ਖਜ਼ਾਨਾ ਖਾਲੀ ਹੈ ਇੱਥੇ ਕੀ ਬਣੂ ਆਪਣਾ ਚਲੋ ਬਾਹਰਲੇ ਮੁਲਕਾਂ ਨੂੰ ਵੇਚ ਦੋ ਮਾਂ ਦੀਆਂ ਵਾਲੀਆਂ ਵੇਚ ਦੋ ਪਿਓ ਦੀ ਜ਼ਮੀਨ ਬਾਹਰਲੇ ਮੁਲਕਾਂ ਨੂੰ ਭੱਜ ਕੇ ਉੱਥੇ ਜਾ ਕੇ ਤੰਗ ਹੋਈ ਜਾਂਦੇ ਆ ਸੋ ਇਸ ਕਰਕੇ ਆਪਾਂ ਆਪਣੇ ਮੁਲਕ ਨੂੰ ਹੀ ਠੀਕ ਕਰਾਂਗੇ ਆਪਾਂ ਆਪਣੇ ਦੇਸ਼ ਪੰਜਾਬ ਨੂੰ ਠੀਕ ਕਰਾਂਗੇ ਆਹ ਗੁਰੂਆਂ ਦੀ ਆਹ ਸ਼ਹੀਦਾਂ ਦੀ ਪੀਰਾਂ ਫਕੀਰਾਂ ਦੀ ਧਰਤੀ ਹੈ ਐਸੇ ਨੂੰ ਠੀਕ ਕਰਾਂਗੇ ਦੁਨੀਆ ਤੇ ਮੇਰੀ ਗੱਲ ਮੰਨ ਲਓ ਮੈਂ ਪੂਰੀ ਦੁਨੀਆ ਘੁੰਮੀ ਹੋਈ ਐ ਇਹਦੇ ਵਰਗੀ ਧਰਤੀ ਦੁਨੀਆ ਤੇ ਕਿਤੇ ਹੈ ਨਹੀਂ ਭਾਈ ਪੰਜਾਬ ਵਰਗੀ 150 ਮਣ ਦਾਣੇ ਪੈਦਾ ਕਰਦੀ ਐ 90 ਮਣ ਝੋਨਾ 60 ਮਣ ਕਣਕ ਇੱਕ ਸਾਲ ਚ ਦੁਨੀਆ 'ਚ ਨਹੀਂ ਇਹ ਕੋਈ ਧਰਤੀ ਔਰ ਚਰਨਛੋਪਾ ਪ੍ਰਾਪਤ ਧਰਤੀ ਐ ਲੋਕ ਮਿਹਨਤੀ ਨੇ ਕਮੀ ਕਾਦੀ ਸੀ ਬਸ ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ ਸੀ ਆਪਾਂ ਤਾਂ ਉਹਨਾਂ ਦੇ ਹੱਕ 'ਚ ਬਹੁਤ ਵਾਰੀ ਭੁਗਤੇ ਪਰ ਉਹ ਆਪਣੇ ਹੱਕ 'ਚ ਇੱਕ ਵਾਰੀ ਵੀ ਨਹੀਂ ਭੁਗਤੇ ਹੁਣ ਕੱਢ ਰਹੇ ਆ ਉਹਨਾਂ ਦੇ ਉਹੜੜੇ ਪਹਾੜ ਖਰੀਦ ਰੱਖੇ ਨੇ ਉਹ ਸਾਰੀਆਂ ਕਬਜ਼ੇ ਕਰ ਰੱਖੇ ਨੇ ਜ਼ਮੀਨਾਂ ਤੇ ਹੋਟਲ ਦੱਬਲੇ ਉਹਦੇ ਬੱਸਾਂ ਦੱਬਲੀਆਂ ਪਤਾ ਨਹੀਂ ਤਾਂ ਨਾਲ ਲੈ ਕੇ ਜਾਣੇ ਪਰ ਇਹਦਾ ਧਰਮਰਾਜ ਨਾਲ ਗੱਲ ਹੋਗੀ ਵੀ ਤੁਹਾਡੇ ਵਾਲੇ ਆ ਸਕਦੇ ਨੇ ਨਾਲ ਹੋਰ ਤਾਂ ਕੋਈ ਇੰਨਾ ਕੋਈ ਇੰਨੀ ਤਾਂ ਕੋਈ ਤਮਾ ਹੋਣੀ ਨਹੀਂ ਚਾਹੀਦੀ ਖਾਣੀਆਂ ਤਾਂ ਉਹ ਖਾਣੀਆਂ ਤਾਂ ਦੋ ਤਿੰਨ ਰੋਟੀਆਂ ਹੀ ਨੇ ਬਾਹਲੇ ਪੈਸੇ ਹੋ ਜਾਣ ਡਾਕਟਰ ਰੋਟੀ ਵੀ ਬੰਦ ਕਰਦਾ ਅੱਜ ਕੱਲ ਵੀ ਕarele ਦਾ ਸੂਪ ਹੀ ਪੀ ਨਹੀਂ ਤਾਂ ਖੰਮ ਖਤਮ ਹੈ ਤੇ ਰੋਟੀਆਂ ਵੀ ਬੰਦ ਕਰੋ ਕਾਦੇ ਵਾਸਤੇ ਪੈਸੇ ਇਕੱਠੇ ਕਰੀ ਜਾਂਦੇ ਹੋ ਯਾਰ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਭ ਕੁਝ ਇੱਥੇ ਰਹਿ ਜਾਣਾ ਸਭ ਕੁਝ ਇੱਥੇ ਰਹਿ ਜਾਣਾ ਬਸ ਗਰੀਬਾਂ ਦੀਆਂ ਬਾਤਾਂ ਦਵਾਵਾਂ ਨਾ ਲਓ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਸਿੱਧਾ ਰਸਤਾ ਭਾਈ ਕੋਈ ਬਾਈਪਾਸ ਨਹੀਂ ਹੈਗਾ ਉੱਚ ਗਰੀਬ ਦੀ ਹਾ ਸਿੱਧੀ ਪ੍ਰਮਾਤਮਾ ਦੀ ਦਰਗਾਹ ਚ ਜਾਂਦੀ ਹੈ ਨਾ ਲਓ ਬਾਤ ਦਵਾਵਾਂ ਗਰੀਬਾਂ ਦੀ ਮੈਂ ਪਹਿਲਾਂ ਤੋਂ ਕਹਿੰਦਾ ਰਿਹਾ ਉਹ ਨਾ ਲਓ ਨਾ ਮੰਨੇ ਹੀ ਨਹੀਂ ਉਹ ਕਰਤਾ ਕੰਮ ਤੁਸੀਂ ਸਾਰਾ 2022 ਚ ਉਹ ਪਿਓ ਦਾਦਿਆਂ ਤੋਂ ਲੈ ਕੇ ਜਿਹੜੇ ਕਹਿੰਦੇ ਸੀ ਅਸੀਂ ਹਾਰਦੇ ਨਹੀਂ ਹੁੰਦੇ 70 70 ਹਜ਼ਾਰ ਤੇ ਚਮਾਜਦੇ ਤੇ ਹੁਣ ਬੈਠੇ ਨੇ ਹੁਣ ਮੈਨੂੰ ਵਾਲਾ ਕੱਢੀ ਜਾਂਦੇ ਨੇ ਉਹ ਲੈ ਇੱਕ ਨੇ ਸ਼ੁਰੂ ਕਰ ਲਈ ਕਹਿੰਦੇ ਪੰਜਾਬ ਬਚਾਓ ਯਾਤਰਾ ਮੈਂ ਕਿਹਾ ਤੁਹਾਡੇ ਤਾਂ ਤਾਂ ਬਚਾਇਆ ਹੈ ਜੀ ਹੁਣ ਪਰਿਵਾਰ ਬਚਾਓ ਯਾਤਰਾ ਹੋ ਸਾਦੀ ਆ ਉਹ ਵੀ ਸਾਰਾ ਟੱਬਰ ਬਚਾਓ ਉਹ ਸਾਰਾ ਟੱਬਰਾਂ ਦਾ ਟੱਬਰ ਤੁਸੀਂ ਠੋਕ ਕੇ ਰੱਖਤੇ ਸੋ ਇਹ ਕੁਬਰਾ ਕਰਦੇ ਆ ਆਮ ਜੋ ਆਕਾਂ ਦੇ ਆਮ ਤੁਹਾਡੇ ਪਰਗ ਪੁੱਤ ਪੋਤਿਆਂ ਦੇ ਚਾਚੇ ਤਾਇਿਆਂ ਦੇ ਭਤੀਜਿਆਂ ਦੇ ਹੱਥਾਂ 'ਚ ਇਹ ਕਲਮਾਂ ਦੇਖ ਨਹੀਂ ਸਕਦੇ ਤੁਹਾਡਾ ਰਾਜ ਆ ਗਿਆ ਕਿਸੇ ਇੱਧਰ ਉੱਧਰ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਹੋਣਾ ਜਿਵੇਂ ਕਹੋਗੇ ਉਵੇਂ ਚੱਲਾਂਗੇ ਅਸੀਂ ਤਾਂ ਇਹ ਆ ਕਿ ਪ੍ਰਮਾਤਮਾ ਅਗੇ ਹੀ ਅਰਦਾਸ ਕਰਦੇ ਆ ਕੋਈ ਉਹੋ ਜਿਹੇ ਸੈਨ ਨਾ ਕਰਾ ਦੇ ਪ੍ਰਮਾਤਮਾ ਜਿਹਦੇ ਨਾਲ ਕੋਈ ਕੋਈ ਗਲਤ ਫੈਸਲਾ ਹੋ ਜੇ ਇਹੋ ਜਿਹੇ ਸੈਨ ਕਰਾਈ ਕਿ ਕਿਸੇ ਘਰ ਦਾ ਚੁੱਲਾ ਚੱਲ ਪੇ ਕਿਸ ਦੀ ਕਬੀਰ ਲੜੀ ਲੀ ਤੇ ਆ ਜੇ ਮੇਰੇ ਕਰਕੇ ਜੇ 2-4 ਵੀ ਜ਼ਿੰਦਗੀਆਂ ਬਦਲ ਗਈਆਂ ਤਾਂ ਇਤੋਂ ਵੱਡਾ ਪੁੰਨ ਕੋਈ ਨਹੀਂ ਜੀ ਅੱਜ ਦੇ ਜ਼ਮਾਨੇ 'ਚ ਸੋ ਆ ਆ ਸੋਚ ਰੱਖ ਕੇ ਅਸੀਂ ਚੱਲਦੇ ਆਂ ਤੇ ਹੁਣ ਜੋ ਵੀ ਤੁਸੀਂ ਕਿਉਂਕਿ ਮੈਂ ਉਸ ਜਗ੍ਹਾ ਤੇ ਆਏ ਆ ਜਿੱਥੇ ਜਿੱਥੇ ਮੈਂ ਸ਼ਰਧਾਲੂ ਬਣ ਕੇ ਆਇਆ ਆ ਮੈਂ ਕੋਈ ਇੱਥੇ ਮੁੱਖ ਮੰਤਰੀ ਦੇ ਤੌਰ ਤੇ ਨਹੀਂ ਆਇਆ ਕਿਉਂਕਿ ਬਖਸ਼ਿਸ਼ ਤਾਂ ਇਹਨਾਂ ਦੀਆਂ ਨੇ ਵੰਡਣ ਵਾਲੇ ਤਾਂ ਇਹੀ ਨੇ ਮੇਰੀ ਦਾਦੀ ਮੈਨੂੰ ਇੱਕ ਛੋਟੀ ਜੀ ਕਹਾਣੀ ਸੁਣਾਉਂਦੀ ਹੁੰਦੀ ਸੀ ਛੋਟੇ ਹੁੰਦੇ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਜਦੋਂ ਉਦਾਸੀਆਂ ਤੇ ਸੀ ਤਾਂ ਬਾਣੀ ਵੀ ਉਚਰਦੇ ਸੀ ਨਾਲ ਨਾਲ ਕਿਸੇ ਪਿੰਡ ਦੀ ਝੂਹ ਤੇ ਬੈਠੇ ਸਵੇਰੇ ਸਵੇਰੇ ਗੁਰੂ ਸਾਹਿਬ ਨੇ ਮਰਦਾਨਾ ਜੀ ਨੂੰ ਕਿਹਾ ਮਰਦਾਨਿਆਂ ਰਬਾਬ ਛੇੜ ਬਾਣੀ ਉਚਰੀਏ ਗੁਰੂ ਸਾਹਿਬ ਨੇ ਬਾਣੀ ਉਚਰੀ ਆ ਚਾਰੇ ਕੂਂਠਾਂ ਚ ਗਈ ਆਵਾਜ਼ ਸੋਤਮਈ ਮਹੌਲ ਹੋਇਆ ਜਿਵੇਂ ਭਾਈ ਸਾਹਿਬ ਕੀਰਤਨ ਕਰ ਰਹੇ ਸੀ ਤਨ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਓਏ ਕੋਈ ਫਕੀਰ ਆ ਗਿਆ ਆਪਣੇ ਪਿੰਡ ਦੀ ਝੂਤੇ ਓਏ ਸਿੱਧੀ ਰੱਬ ਨਾਲ ਹੈ ਓਏ ਉਹਦੀ ਚਲੋ ਉਹਦੀ satsang ਕਰ ਲਈਏ ਕਿਸਮਤਾਂ ਪਲਟ ਦੂਗਾ ਲੋਕ ਉੱਠ ਕੇ ਚਲੇਗੇ ਗੁਰੂ ਸਾਹਿਬ ਨਾ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ ਕਹਿੰਦੇ ਥੋੜੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਾਹ ਔਖੇ ਨੇ ਅਸੀਂ ਸੱਚ ਦੇ ਰਾਹਾਂ ਦੇ ਪਾਧੀਆਂ ਥੋੜੇ ਤੋਂ ਚੱਲੇ ਆ ਰਹੀਆਂ ਨਾ ਕਹਿੰਦੇ ਨਹੀਂ ਚੱਲਾਂਗੇ ਕਹੇ ਚਲੋ ਆਜੋ ਤੁਰੇ ਗਏ ਤੁਰੇ ਗਏ ਅੱਗੇ ਚਾਂਦੀ ਦੇ ਢੇਰ ਆ ਗਏ ਆਲੇ ਦਾਲੇ ਚਾਂਦੀ ਦੇ ਢੇਰ ਲੱਗੇ ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ ਕਹਿੰਦੇ ਮਾਰੋ ਗੋਲੀ ਸੱਚ ਨੂੰ ਕੰਮ ਬਣ ਗਿਆ ਪਹਿਲਾਂ ਹੀ ਆਪਣਾ ਤਾਂ ਉਹ ਤਾਂ ਮੁੜ ਗਏ ਜੀ ਅੱਧਾ ਰਹਿ ਗਿਆ ਕਾਫਲਾ ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਅਸੀਂ ਤਾਂ ਜਾਵਾਂਗੇ ਕਹਿੰਦੇ ਰਾਹ ਔਖੇ ਆ ਸਕਦੇ ਨੇ ਉਹ ਕਹਿੰਦੇ ਕੋਈ ਗੱਲ ਨਹੀਂ ਤੁਰੇਗੇ ਤੁਰੇਗੇ ਕਹਾਂ ਸੋਨੇ ਦੇ ਟੇਰ ਆ ਗਈ ਉਹਨਾਂ ਨੇ ਸੋਨਾ ਚੱਕ ਲਿਆ ਕਹਿੰਦੇ ਚਾਂਦੀ ਵਾਲੇ ਨਾਲੋਂ ਵਧੀਆ ਰਹਿ ਗਏ ਲੈ ਥੋੜਾ ਜਿਹਾ ਸਫਰ ਕਰ ਗਏ ਬੰਦੇ 10 ਰਹਿ ਗਏ ਜੀ ਇਹ ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਮੈਨੂੰ ਇਹ ਮੈਂ ਤਾਂ ਸੁਣਾ ਰਿਹਾ ਕਿ ਖਜ਼ਾਨਾ ਜਿਹੜਾ ਜਿਹੜਾ ਹੁੰਦਾ ਨਾ ਵੰਡਣ ਵਾਲਾ ਜਿਹੜਾ ਉਹ ਕੀ ਹੁੰਦਾ ਹੈ ਉਹ ਤੇ ਗੱਲ ਚੱਲੀ ਆਪਣੀ ਤਾਂ 10 ਬੰਦੇ ਨੇ ਕਿ ਤੁਸੀਂ ਭਈ ਕਹਿੰਦੇ ਅਸੀਂ ਸੋਨਾ ਚਾਂਦੀ ਆਣੀ ਗੁਰੂ ਜੀ ਇਸ ਤਾਂ ਨਾਲ ਚੱਲਾਂਗੇ ਗੁਰੂ ਜੀ ਕਹਿੰਦੇ ਨਾ ਔਖੇ ਆ ਸਕਦੇ ਨੇ ਭਾਈ ਕਹਿੰਦੇ ਆ ਜਾਂਦੇ ਹੋ ਤੁਰੇ ਗਏ ਤੁਰੇ ਗਏ ਗਾਂ ਹੀਰੇ ਮੋਤੀਆਂ ਦੇ ਢੇਰਾਂ ਦੇ ਉਹਨਾਂ ਦਸੇ ਬੰਦਿਆਂ ਨੇ ਹੀਰੇ ਮੋਤੀ ਚੱਕੇ ਉਹ ਕਹਿੰਦੇ ਆਪਾਂ ਦੋਨਾਂ ਨਾਲੋਂ ਵੀ ਵਧੀਆ ਰਹਿ ਗਏ ਸੋਨੇ ਚਾਂਦੀ ਵਾਲਿਆਂ ਨਾਲੋਂ ਰਹਿ ਗਿਆ ਕੱਲਾ ਪਾਪਾ ਮਰਦਾਨਾ ਗੁਰੂ ਸਾਹਿਬ ਕਹਿੰਦੇ ਭਾਈ ਮਰਦਾਨਿਆ ਤੂੰ ਪਾਪਾ ਮਰਦਾਨਾ ਕਹਿੰਦਾ ਪਾਪਾ ਮੈਂ ਤਾਂ ਨਹੀਂ ਜਾਂਦਾ ਮੈਂ ਤਾਂ ਤੁਹਾਡੇ ਨਾਲ ਹੀ ਰਹੂੰਗਾ ਮੈਂ ਤਾਂ ਉਹਨਾਂ ਤੋਂ ਅਮੀਰ ਹਾਂ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਉਹਨਾਂ ਤੋਂ ਧੀਰ ਕਿਵੇਂ ਹੈ ਬਾਬਾ ਮਰਦਾਨਾ ਕਹਿੰਦਾ ਬਾਬਾ ਜੀ ਕਹਿੰਦਾ ਗੁਰੂ ਜੀ ਉਹਨਾਂ ਕਾਮਲਿਆਂ ਨੂੰ ਮੈਂ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਘਰਾਂ ਨੂੰ ਮੁੜ ਗਏ ਆਪਣੇ ਆਪ ਨੂੰ ਅਮੀਰ ਸਮਝ ਕੇ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤੋਂ ਰਹਿ ਜਾਂਦਾ ਫਿਰ ਮੇਰੇ ਤੋਂ ਵੱਡਕ ਜਾਣਾ ਹੋਰ ਕਿਹਦੇ ਨਾਲ ਤੋਂ ਇਹ ਇਹ ਜਿਹੜੇ ਗੁਰੂ ਸਾਹਿਬ ਦੇ ਆਪਾਂ ਜਿੱਥੇ ਚਰਨਾ ਚਾਹਿਆ ਇਹ ਤਾਂ ਦਾਤਾਂ ਵੰਡਣ ਵਾਲੇ ਨੇ ਸੋ ਆਪਾਂ ਆਪਾਂ ਕੋ ਮੈਂ ਕਹਿੰਦਾ ਤੁਸੀਂ ਮੰਗ ਪੱਤਰ ਨਾ ਕਹੋ ਉਹਨੂੰ ਹੱਕ ਪੱਤਰ ਕਹੋ ਇਹ ਤੁਹਾਡਾ ਹੱਕ ਬਣਦਾ ਹੈ ਤੁਹਾਡੇ ਹੱਕ ਮੰਗੇ ਤੁਸੀਂ ਹੱਕ ਮੰਗਦੇ ਹੋ ਕਦੇ ਵੀ ਕਿਸੇ ਕਿਸਮ ਦਾ ਕੋਈ ਵੀ ਸਰਕਾਰ ਨਾਲ ਕੰਮ ਹੋਵੇ ਕੋਈ ਹੁਣ ਤਾਂ ਅਸੀਂ ਇਹ ਵੀ ਕਰਤਾ ਕਿ ਪਿੰਡਾਂ 'ਚ ਆ ਕੇ ਤੁਹਾਡੇ ਕੋਲੇ ਰਾਸ਼ਨ ਕਾਰਡ ਬਣਨਗੇ ਕੋਈ ਆਧਾਰ ਕਾਰਡ ਦਾ ਪੰਗਾ ਕੋਈ ਜਨਮ ਸਰਟੀਫਿਕੇਟ ਬਣਾਉਣਾ ਹੈ ਕੋਈ ਜਾਤੀ ਸਰਟੀਫਿਕੇਟ ਬਣਾਉਣਾ ਹੈ ਕੋਈ ਵੀ ਸਰਕਾਰ ਦਾ ਕੰਮ ਹੈ ਜਿਹੜਾ ਤੁਹਾਨੂੰ ਜਾਣਾ ਪੈਂਦਾ ਸੀ ਪਹਿਲਾਂ ਤਹਿਸੀਲਾਂ 'ਚ ਕਚਹਿਰੀਆਂ 'ਚ ਸਰਕਾਰੀ ਦਫ਼ਤਰਾਂ 'ਚ ਹਿਸ਼ਾਰਪੁਰ ਜਾਂ ਗੜਸ਼ੰਕਰ ਇੱਥੇ ਆਇਆ ਕਰਨਗੇ ਉਹ ਅਫਸਰ ਇੱਥੇ ਆ ਕੇ ਕੈਂਪ ਲਾਉਣਗੇ ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਬੋਲ ਕੇ ਇੱਥੇ ਹੀ ਕੰਮ ਕਰੋ ਬੜੇ ਬਜ਼ੁਰਗ ਹੈ ਜਿਹਨਾਂ ਤੋਂ ਨਹੀਂ ਜਾਇਆ ਜਾਂਦਾ ਸਾਧਨ ਹੈ ਨਹੀਂ ਕੀ ਕਰਨ ਫਿਰ ਉਹ ਵੋਟਾਂ ਮੈਂ ਇਹ ਗੱਲ ਕਹੀ ਮੈਂ ਕਿਹਾ ਵੋਟਾਂ ਮੰਗਣ ਵੇਲੇ ਤਾਂ ਆਪਾਂ ਘਰ ਘਰ ਚਲੇ ਜਾਂਦੇ ਆ ਤੇ ਚਿੱਤ ਕੇ ਕਹਿੰਦੇ ਨੇ ਚੰਡੀਗੜਾ ਜਾਓ ਨਾ ਨਾ ਜਿੱਤਣ ਤਾਂ ਆਪ ਆਦਮੀ ਘਰ ਘਰ ਜਾਈਏ ਸੋ ਆ ਆ ਆਪ ਸਰਕਾਰ ਤੁਹਾਡੇ ਦਵਾਰ ਇਹ ਪ੍ਰੋਗਰਾਮ ਹੈ ਤੁਹਾਡੇ ਪਿੰਡਾਂ ਚ ਅਨਾਉਂਸਮੈਂਟ ਹੋ ਕੇ ਇੱਥੇ ਕੰਮ ਹੋਣਗੇ ਕੋਈ ਪੈਸਾ ਅਫਸਰ ਨਹੀਂ ਲੈ ਸਕਦਾ ਔਰ ਕੰਮ ਹੋਣਗੇ ਤੇ ਨਾਲ ਰਾਸ਼ਨ ਵੀ ਘਰੇ ਥੋਡੇ ਘਰੇ ਫੜਾ ਕੇ ਜਾਵਾਂਗੇ ਆਟਾ ਲੈਣਾ ਆਟਾ ਲੈ ਲਿਓ ਜੇ ਕਣਕ ਲੈਣੀ ਹੈ ਤਾਂ ਕਣਕ ਲੈ ਲੇ ਇਹ ਤੁਹਾਡੀ ਮਰਜ਼ੀ ਹੈ ਜੇ ਡੀਪੂਤ ਲੈਣ ਡੀਪੂ ਵੀ ਹੈਗਾ ਪਰ ਜੇ ਤੁਸੀਂ ਕਹਿੰਦੇ ਘਰੇ ਮੰਗਾਓ ਅਸੀਂ ਘਰੇ ਵੀ ਹਸਪੀਟਲ ਦੇ ਕੇ ਜਾਵਾਂਗੇ ਜਦੋਂ ਤੁਸੀਂ ਘਰੇ ਹੋਵੋਗੇ ਤੁਸੀਂ ਕਹੋਗੇ ਜੀ ਮੈਂ 7 ਵਜੇ ਆਉਣਾ 7 ਵਜੇ ਆ ਜਾਣਗੇ ਔਰ ਕਣਕ ਜਾਂ ਆਟਾ ਉਹ ਉਹਦੀ ਕੁਆਲਿਟੀ ਉਹ ਹੋਊਗੀ ਜਿਹੜਾ ਆਟਾ ਮੈਂ ਤੇ ਮੇਰਾ ਪਰਿਵਾਰ ਖਾਂਦੇ ਆ ਜਿਸ ਆਟੇ ਦੀ ਰੋਟੀ ਬਿਲਕੁਲ ਉਸੇ ਕੁਆਲਿਟੀ ਦੇ ਆਟੇ ਦੀ ਰੋਟੀ ਤੁਹਾਡੇ ਬੱਚਿਆਂ ਵਾਸਤੇ ਵੀ ਆਓ ਇਹ ਨਹੀਂ ਹੈਗਾ ਪਹਿਲਾਂ ਵਾਲਿਆਂ ਵਾਂਗੂ ਉਹ ਸੱਸਰੀ ਵਾਲੀ ਕਣਕ ਦੇਤੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ ਉਹ ਹੈ ਜੀ ਕਣਕ ਜਿਹਨੂੰ ਜਿਹਨੂੰ ਮਤਲਬ ਜਮੇ ਝਾਰ ਹੀ ਦੇਤਾ ਜਦੋਂ ਬਸ ਕਰ ਲਈ ਉਹ ਆਜਾ ਕੁਛ ਨਹੀਂ ਕਰਦੇ ਇਹ ਸਭ ਗੁਰੂ ਸਾਹਿਬ ਦੀ ਕਿਰਪਾ ਹੈ ਕਿਉਂ ਸਾਨੂੰ ਸਮੱਤ ਬਖਸ਼ ਰਹੇ ਨੇ ਹਰ ਵਕਤ ਤੁਹਾਡੇ ਨਾਲ ਖੜਾਂਗੇ ਜਿੱਥੇ ਵੀ ਕੋਈ ਕੰਮ ਹੋਵੇ ਕਿਸੇ ਕਿਸਮ ਦਾ ਆਪਣੇ ਪੁੱਤ ਪੋਤੇ ਆਪਣੇ ਭਤੀਜੇ ਆਪਣੇ ਚਾਚੇ ਤਾਏ ਸਮਝ ਕੇ ਸਾਡੇ ਨਾਲ ਗੱਲ ਕਰ ਲਿਓ ਬਸ ਇਹੀ ਅਰਦਾਸ ਕਰਦੇ ਆਂ ਸਾਨੂੰ ਸਭ ਨੂੰ 647ਵੇਂ ਪ੍ਰਕਾਸ਼ ਉਸ ਵੀ ਬਧਾਈ ਵੀ ਦੇਣੇ ਆ ਤੇ ਨਾਲੇ ਵੀ ਮੈਂ ਕਹਿਣਾ ਸਾਡੇ 600ਵਾਂ ਇੱਥੇ ਮਨਾਵਾਂਗੇ ਉਦੋਂ ਤੱਕ ਜਿਹੜਾ ਉਦੋਂ ਤੱਕ ਇਹਨੂੰ ਪੂਰਾ ਲੱਖੇਰੋਂ ਆਪਾਂ ਡਵੈਲਪ ਕਰ ਲਾਂਗੇ ਤੋ 3 ਸਾਲ ਪਏ ਨੇ ਅਜੇ ਦੁਨੀਆ ਇੱਥੇ ਆ ਕੇ ਦੇਖ ਕੇ ਜਾਇਆ ਕਰੂ ਕਿ ਕੀ ਬਣਾਇਆ ਉਹਦੇ ਨਾਲ ਰੋਜ਼ਗਾਰ ਵੀ ਮਿਲੂਗਾ ਤੇ ਆਪਣਾ ਸੜਕਾਂ ਬਣਨ ਗਿਆ ਹੋਰ ਬਹੁਤ ਕੁਝ ਨਵੇਂ ਰੋਜਗਾਰ ਦੇ ਰਸਤੇ ਖੁੱਲਣਗੇ ਕਿਉਂਕਿ ਇਹ ਇਲਾਕਾ ਬੀਤ ਦਾ ਇਲਾਕਾ ਹੈ ਤੇ ਇੱਥੇ ਰੋਜਗਾਰ ਦੇ ਸਾਧਨ ਪੈਦਾ ਕਰਨੇ ਸਾਡਾ ਫਰਜ਼ ਹੈ ਬਹੁਤ ਬਹੁਤ ਤੁਹਾਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ ਮੈਨੂੰ ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਸੁਣਿਆ ਨਹੀਂ ਤਾਂ ਅੱਜਕੱਲ ਕੌਣ ਲੀਡਰਾਂ ਨੂੰ ਸੁਣਦਾ ਹੈ ਉਹ ਤਾਂ ਵਿਚਾਰੇ ੱਤਕੇ ਨਾਲ ਦਿਹਾੜੀਆਂ ਦੂੜੀਆਂ ਤੇ ਲਿਆ ਕੇ ਜਲੇਬੀਆਂ ਜਲੂਬੀਆਂ ਖਵਾ ਕੇ ਬਿਠਾਉਣੇ ਪੈਂਦੇ ਆ ਪਰ ਤੁਸੀਂ ਮੈਨੂੰ ਇਦਾਂ ਹੀ ਸੁਣ ਲੈਣੇ ਹੋ ਇਹ ਤੋਂ ਵੱਡਾ ਮੇਰੇ ਲਈ ਕੋਈ ਮੇਰੇ ਲਈ ਕੋਈ ਪੁੰਨ ਵਾਲਾ ਕੰਮ ਨਹੀਂਗਾ ਮੈਂ ਤਾਂ ਪੁੰਨ ਹੀ ਸਮਝਦਾ ਕਿ ਤੁਸੀਂ ਪੁੰਨ ਮੈਂ ਪੁੰਨ ਕਰ ਰਿਹਾ ਸੋ ਬਹੁਤ ਬਹੁਤ ਧੰਨਵਾਦ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈਆਂ ਦਿੰਨਾ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਸਭ ਨੂੰ ਤੰਦਰੁਸਤੀਆਂ ਬਖਸ਼ੀ ਸਾਡੇ ਘਰਾਂ 'ਚ ਤਰੱਕੀਆਂ ਦੇ ਦੀਵੇ ਜਗਣ ਬਹੁਤ ਬਹੁਤ ਤੁਹਾਡਾ